ਕਹਿੰਦੇ ਹਨ ਕਿਸਾਨ ਦੀ ਜੂਨ ਬੁਰੀ, ਕਦੇ ਕੁਦਰਤ ਦੀ ਮਾਰ, ਕਦੇ ਸਰਕਾਰਾਂ ਦੀ ਮਾਰ। ਜੀ ਹਾਂ, ਤਾਜ਼ਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ। ਨਾਭਾ ਬਲਾਕ ਦੇ ਪਿੰਡ ਫੈਜ਼ਗੜ੍ਹ ਦੇ ਵਿੱਚ ਕਿਸਾਨਾਂ ਦੀ 50 ਏਕੜ ਤੋਂ ਉੱਪਰ ਪਰਾਲੀ ਨੂੰ ਬਿਨਾਂ ਅੱਗ ਲਾਏ ਬੀਜੀ ਕਣਕ ਦੀ ਫਸਲ ਤੇ ਸੁੰਡੀ ਨੇ ਹਮਲਾ ਕਰ ਦਿੱਤਾ ਹੈ ਤੇ ਕਣਕ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਕਿਸਾਨ ਮੰਗ ਕਰ ਰਹੇ ਨੇ ਕਿ 1 ਏਕੜ ਦੇ 1000 ਰੁਪਏ ਤੇ ਕਣਕ ਬੀਜਣ ਤੇ ਖਰਚਾ ਆਉਂਦਾ ਹੈ। ਹੁਣ ਕਣਕ ਦੀ ਬਿਜਾਈ ਦਾ ਸਮਾਂ ਵੀ ਲੰਘ ਚੁੱਕਿਆ ਹੈ। ਕਣਕ ਦੀ ਫਸਲ ਕੁੱਲ ਮਿਲਾ ਕੇ ਨਸ਼ਟ ਹੋ ਚੁੱਕੀ ਹੈ। ਦਵਾਈਆਂ ਤੇ ਸਪਰੇਅ ਵੀ ਕੀਤੀ ਹੈ, ਪਰ ਕੋਈ ਅਸਰ ਨਹੀਂ ਹੋਇਆ। ਉਹਨਾਂ ਕਿਹਾ ਹੈ ਕਿ ਖੇਤੀਬਾੜੀ ਵਿਭਾਗ ਦਾ ਕੋਈ ਵੀ ਅਧਿਕਾਰੀ ਸਾਡੀ ਸਾਰ ਲੈਣ ਨਹੀਂ ਪਹੁੰਚਿਆ।
ਕਿ ਸੁਪਰ ਸੀਡਰ ਨਾਲ ਬੀਜੀ ਗਈ ਹੈ ਪਰਾਲੀ ਵਿੱਚ, ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਪਰਾਲੀ ਵਿੱਚ ਵਾਹੀ ਗਈ। ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਸੁੰਡੀ ਦਾ ਹਮਲਾ ਹੋਇਆ, ਜਿਸ ਦੇ ਵਿੱਚੋਂ ਕਈ ਕਿਸਾਨਾਂ ਨੇ ਤਾਂ ਤਕਰੀਬਨ 25 ਤੋਂ 30 ਕਿੱਲੇ ਵਾਂਗ ਵੀ ਦੁਬਾਰਾ ਵਾਹ ਕੇ ਬੀਜੀ ਏ। ਕਿਸਾਨੀ ਅੱਜ ਦੇ ਦੌਰ ਸਮੇਂ ਵਿੱਚ ਬਹੁਤ ਹੀ ਕਿਸਾਨ ਦੇ ਬਹੁਤ ਮਾੜਾ ਹਾਲਾਤ ਨੇ, ਜੋ ਕਿ ਪਹਿਲਾਂ ਜੀਰੀ ਦੇ ਸੀਜ਼ਨ ਵਿੱਚ ਕਿਸਾਨ ਨੂੰ ਬਹੁਤ ਜ਼ਿਆਦਾ ਘਾਟਾ ਪੈ ਚੁੱਕਿਆ ਅਤੇ ਹੁਣ ਦੁਬਾਰਾ ਜਿਹੜੇ ਕਿਸਾਨ ਨੇ ਕਣਕ ਬੀਜੀ ਹੈ, ਕਣਕ ਦੇ ਵਿੱਚ ਵੀ।
14 ਏਕੜ ਜ਼ਮੀਨ ਹੈ ਜੀ ਮੇਰੀ। 14 ਏਕੜ ਦੇ ਵਿੱਚ ਅਸੀਂ ਬੀਜੀ ਸੁਪਰ ਸੀਡਰ ਨਾਲ ਜੀ। ਇਹ ਮਤਲਬ ਕਿ ਅਸੀਂ 60 ਕਿਲੋ ਤੱਕ ਬੀਜ ਪਾਇਆ ਵੀ ਸਾਨੂੰ ਪਹਿਲੇ ਪਤਾ ਵੀ ਘੱਟ ਹਰਾ ਹੁੰਦਾ ਜੀ। ਉਹ ਤੋਂ ਬਾਅਦ ਬੀਜ ਪਾਉਣ ਦੇ ਕਾਰਨ ਜੀ ਮਤਲਬ ਕਿ ਸੁੰਡੀ ਨੇ ਇੰਨਾ ਕੁ ਘੇਰਾ ਪਾ ਲਿਆ ਜੀ ਸਾਡਾ ਵੀ ਡੇਢ ਥੈਲਾ ਤੇ ਅਸੀਂ ਆਪਣੇ DAP ਦਾ ਪਾਇਆ ਸੀ 60 ਕਿਲੋ ਬੀਜ। ਉਹ ਤੋਂ ਬਾਅਦ ਸਪਰੇਆਂ ਵੀ ਅਸੀਂ ਕਰ ਚੁੱਕੇ ਹਾਂ ਜੀ ਕਾਫੀ। ਹੁਣ 14 ਏਕੜ ਜ਼ਮੀਨ ਹੈ ਜੀ। ਗੌਰਮੈਂਟ ਕਹਿੰਦੀ ਵੀ ਹਵਾ ਨੂੰ ਸ਼ੁੱਧ ਕਰੋ ਜੀ। ਅਸੀਂ ਹਵਾ ਨੂੰ ਸ਼ੁੱਧ ਕਰਦੇ ਕਰਦੇ ਅਸੀਂ ਆਪਣੇ ਖੇਤ ਹੀ ਸਾਫ਼ ਕਰ ਲਏ ਜੀ। ਹੁਣ ਸਰਕਾਰ ਕੋਲ ਇਹ ਬੇਨਤੀ ਕਰਨੀ ਆ ਜੀ, ਅੱਜ ਸਾਡੇ ਕੋਲ ਇਹ ਆਏ ਨੇ ਵੀਰੇ, ਇਹ ਉੱਪਰ ਸਾਡੀ ਪਹੁੰਚ ਕਰਨ ਕੋਈ ਸਾਡੇ ਕੋਲ ਮਤਲਬ ਕਿ ਖੇਤੀਬਾੜੀ ਦੇ ਮਹਿਕਮੇ ਦੇ ਅਫਸਰ ਆਉਣ, ਉਹ ਸਾਨੂੰ ਦੱਸਣ ਜੀ ਵੀ ਉਲਟ ਅਸੀਂ ਹੋਰ ਤੋਂ ਨਾ ਖਰਚਾ ਕਰੀ ਜਾਈਏ ਜੀ। ਅਸੀਂ ਤਾਂ ਪਹਿਲੀ ਮਾਰ ਵੀ ਨਹੀਂ ਝੱਲ ਸਕਦੇ ਜੀ, ਤੇ ਉੱਪਰੋਂ ਅਸੀਂ ਦਵਾਈ ਦਾ ਜਾਂ ਸਾਨੂੰ ਮਤਲਬ ਕਿ ਹੋਰ ਆ ਕੇ ਦੱਸਣ ਵੀ ਇਹਦੇ ਵਿੱਚੋਂ ਕੋਈ ਸਾਨੂੰ ਕੁਝ ਲੱਭ ਸਕਦਾ ਜਾਂ ਅਸੀਂ ਇਹਨੂੰ ਵਾਹ ਕੇ ਦੁਬਾਰਾ ਬੀਜ ਲਈਏ, ਜਾਂ ਸਾਨੂੰ ਇਹੀ ਕਹਿ ਜਾਣ ਵੀ ਰੱਬ ਆਸਰੇ, ਅਸੀਂ ਉਹ ਚੀਜ਼ ਨੂੰ ਵੀ ਸਮਝ ਲਾਂਗੇ ਵੀ ਰੱਬ ਜੋ ਕਰੂਗਾ ਠੀਕ ਕਰੂਗਾ ਜੀ। ਤੱਕ ਕੱਲ੍ਹ ਦੇ ਅਸੀਂ ਗਏ ਹੋਏ ਹਾਂ, ਅਜੇ ਤੱਕ ਸਾਡੇ ਕੋਲ ਕੋਈ ਅਫਸਰ ਕੋਈ ਨਹੀਂ ਪਹੁੰਚਿਆ ਜੀ। ਪਿੰਡ ਦੇ ਵਿੱਚ ਘੱਟੋ ਘੱਟ 50 ਏਕੜ ਹੈ ਜੀ ਜਿਹੜੀ ਕੁਛ ਵਾਹ ਕੇ ਦੁਬਾਰਾ ਵੀ ਬੀਜੀ ਗਈ, ਕੁਛ ਅਸੀਂ ਹੁਣ ਇਹਨੂੰ ਪਾਣੀ ਲਾ ਚੁੱਕੇ ਹਾਂ ਜੀ। ਨਾ ਇਸ ਸਥਿਤੀ ਦੇ ਵਿੱਚ ਇਹਨੂੰ ਵਾਹ ਸਕਣੇ ਆ, ਨਾ ਕੋਈ ਇਹਦਾ ਹਿੱਲਾ ਕਰ ਸਕਣਾ ਜੀ। ਹੁਣ ਮਹਿਕਮੇ ਵਾਲੇ ਆਉਣ ਜੀ, ਸਾਨੂੰ ਕੁਛ ਨਾ ਕੁਛ ਤਾਂ ਦੱਸਣ ਜੀ, ਭਾਈ ਇਹਨੂੰ ਵਾਹ ਕੇ ਕੋਈ ਦੁਬਾਰੇ ਹਿੱਲਾ ਕਰ ਲਓ ਜੀ, ਵੀ ਸਾਡਾ ਖਰਚੇ ਤੋਂ ਅੱਗੇ ਜੱਟ ਜੀਰੀਆਂ ਵੀ ਨਹੀਂ ਵਿਕੀਆਂ ਜੀ। ਜੀਰੀਆਂ 'ਚ ਬਹੁਤ ਲੰਮਾ ਫਿਰ DAP 'ਚ, ਫਿਰ ਹੁਣ ਮਤਲਬ ਕਿ ਦਵਾਈਆਂ ਵੀ ਕੋਈ ਕੰਮ ਨਹੀਂ ਕਰ ਰਹੀਆਂ ਜਾਂ।
ਅਸੀਂ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਸਾਡੇ ਖੇਤਾਂ ਦਾ ਦੌਰਾ ਕਰਿਆ ਜਾਵੇ। ਤੁਹਾਡੇ ਸਾਹਮਣੇ ਦੇਖੋ, ਬਹੁਤ ਨੁਕਸਾਨ ਹੋ ਚੁੱਕਿਆ ਜੀ ਫਸਲ ਦਾ, ਪਰ ਕੋਈ ਬਾਂਹ ਫੜਨ ਵਾਲਾ ਨਹੀਂ ਹੈਗਾ ਜੀ। ਪ੍ਰਸ਼ਾਸਨ ਕੋਲੇ ਗਏ ਸੀ ਕੱਲ੍ਹ, ਸਾਨੂੰ ਭਰੋਸਾ ਦਵਾਇਆ ਗਿਆ ਸੀ ਅਫਸਰ ਆਉਣਗੇ ਜੀ ਖੇਤਾਂ 'ਚ, ਕੋਈ ਗੇੜਾ ਮਾਰਨ ਨਹੀਂ ਆਇਆ। ਹੁਣ ਸਾਨੂੰ ਇਹ ਦੱਸਿਆ ਜਾਵੇ ਵੀ ਮਹਿਕਮਾ ਅਸੀਂ ਇਹਦਾ ਕਰਿਆ ਕੀ ਜਾਵੇ ਜੀ। ਕੁਝ ਕਿਸਾਨਾਂ ਨੇ ਫਸਲ ਵਾਹ ਕੇ ਦੁਬਾਰੇ ਬੀਜਤੀ ਜੀ, ਪਰ ਉਹ ਸੁੰਡੀ ਦਾ ਖੇਤ ਦੇ ਵਿੱਚ ਮੌਜੂਦ ਹੈ ਜੀ। ਹੁਣ ਉਹ ਦੁਬਾਰੇ ਫਸਲ ਨੂੰ ਕੀ ਪਤਾ ਜੀ ਹੋਊ ਜਾਂ ਨਹੀਂ, ਉਹ ਦੁਬਾਰੇ ਫੇਰ ਹਮਲਾ ਹੋ ਜੀ, ਉਸ ਤੋਂ ਬਾਅਦ ਅਸੀਂ ਬੀਜਾਂਗੇ ਕੀ ਜੀ? ਹੁਣ ਲੇਟ ਵੈਰਾਈਟੀਆਂ ਜਿਹੜੀਆਂ ਆ ਰਹੀਆਂ ਨੇ ਜੀ, ਉਹ ਬਹੁਤ ਘੱਟ ਮਿਲਦੀਆਂ ਨੇ ਜੀ ਇੱਧਰ ਤਾਂ ਇਲਾਕੇ 'ਚ ਸਾਡੇ ਕਿੰਨੀ ਤਾਂ।
ਹੁਣ ਉਸ ਕਰਕੇ ਜੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਸਾਡਾ ਕੋਈ ਦੌਰਾ ਕਰਿਆ ਜਾਵੇ, ਸਾਨੂੰ ਕੋਈ ਦੱਸਿਆ ਜਾਵੇ। ਅੱਗ ਲਾਉਣ ਵੇਲੇ ਤਾਂ ਜੀ ਦੇਖੋ 4-4 5-5 ਮੁਲਾਜ਼ਮ ਹਰੇਕ ਖੇਤ ਦੇ ਵਿੱਚ ਫਿਰਦੇ ਰਹਿੰਦੇ ਸੀ।
ਕੋਈ ਹੱਲ ਹੋਏ ਇਹਦਾ ਜੀ। ਹਾਂਜੀ, ਅੱਜ ਹੁਣ 50 ਵਾਹ ਵੀ ਦਿੱਤੇ ਨੇ, 50 ਏਕੜ ਤਕਰੀਬਨ ਖਤਮ ਹੈ। ਪਾਣੀ ਵੀ ਲਾਤਾ ਜੀ, ਸਾਰੇ ਕੰਮ ਕਰਤੇ ਨੇ। ਦੇਖ ਲਓ ਤੁਹਾਡੇ ਸਾਹਮਣੇ ਸੁੰਡੀ ਅਜੇ ਵੀ ਤੁਰੀ ਫਿਰਦੀ ਹੈ ਜੀ ਵਿੱਚ। ਹਾਂਜੀ, ਮੰਗ ਤਾਂ ਹੀ ਕਰ ਰਹੇ ਹਾਂ ਜੀ, ਇਹਦਾ ਹੱਲ ਦੱਸਿਆ ਜੇ, ਮੁਆਵਜ਼ਾ ਦਿੱਤਾ ਜਾਏ ਵੀ ਸਾਨੂੰ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮਟਰ ਤੇ ਕਣਕ ਜੀ।
ਕਿੰਨਾ ਕੁ ਲਾਇਆ ਸੀ ਤੁਸੀਂ?
ਹਾਂਜੀ, ਇਹ 10,000 ਕਿੱਲੇ ਦਾ ਖਰਚਾ ਲੱਗਾ ਹੈ ਪਹਿਲਾਂ। ਤੇ ਮਟਰ ਵੀ ਗਡਾਈ ਵੀ ਕਰ ਲਈ, ਸਭ ਕੁਝ ਹੋ ਗਿਆ, ਫੇਰ ਵੀ ਮਤਲਬ ਸੁੰਡੀ ਪੈ ਗਈ।
ਮਟਰ ਕਿੰਨੇ ਕੁ ਟਾਈਮ ਤੋਂ ਲਾਉਂਦੇ ਆਉਂਦੇ ਹੋ ਤੁਸੀਂ?
ਮਟਰ ਮੈਂ 5-6 ਸਾਲ ਤੋਂ ਲੱਗਦੇ ਨੇ।